26 ਜਨਵਰੀ ਦੇ ਮੱਦੇਨਜ਼ਰ ਰੋਪੜ ਪੁਲਿਸ ਵੱਲੋਂ ਇੱਕ 플ੈਗ ਮਾਰਚ ਕੀਤਾ ਗਿਆ। ਇਹ 플ੈਗ ਮਾਰਚ ਸ਼ਹਿਰ ਦੇ ਵਿੱਚ ਵੱਖ-ਵੱਖ ਇਲਾਕਿਆਂ ਵਿੱਚ ਹੁੰਦਾ ਹੋਇਆ ਬੇਲਾ ਚੌਂਕ ਪੁੱਜ ਕੇ ਸਮਾਪਤ ਹੋਇਆ। ਇਸ 플ੈਗ ਮਾਰਚ ਦੌਰਾਨ ਐਸਐਸਪੀ ਗੁਲਨੀਤ ਸਿੰਘ ਖੁਰਾਨਾ ਵੱਲੋਂ ਪੁਲਿਸ ਦੇ ਨਾਲ ਬਾਜ਼ਾਰ ਦੇ ਵਿੱਚ ਇੱਕ 플ੈਗ ਮਾਰਚ ਕੀਤਾ ਗਿਆ। ਐਸਐਸਪੀ ਨੇ ਦੱਸਿਆ ਕਿ ਉਹਨਾਂ ਵੱਲੋਂ ਆਮ ਲੋਕਾਂ ਨੂੰ ਇਹ ਸੁਨੇਹਾ ਦਿੱਤਾ ਜਾ ਰਿਹਾ ਹੈ ਕਿ ਪੁਲਿਸ ਉਹਨਾਂ ਦੀ ਮਦਦ ਦੇ ਲਈ ਹਰ ਵਕਤ ਤਿਆਰ ਹੈ। 26 ਜਨਵਰੀ ਦਾ ਦਿਹਾੜਾ ਖੁਸ਼ੀਆਂ ਦਾ ਦਿਹਾੜਾ ਹੈ ਅਤੇ ਇਸ ਮੌਕੇ ਪੁਲਿਸ ਵੱਲੋਂ ਸੁਰੱਖਿਆ ਦੇ ਪੂਕਾ ਪ੍ਰਬੰਧ ਕੀਤੇ ਗਏ ਹਨ। ਆਏਗਾ ਸਾਡਾ ਨੇੜੇ ਆ ਰਿਹਾ ਹੈਗਾ ਔਰ ਉਸ ਨੂੰ ਸਿਲਸਿਲੇ ਨੂੰ ਜੜਕਿਆ ਹੋਇਆ ਸਾਡੀ ਪਰੇਡ ਦੀ ਜਿਹੜੀ ਤਿਆਰੀਆਂ ਹੈਗੀਆਂ ਨੇ ਉਹ ਲਗਾਤਾਰ ਚੱਲ ਰਹੀਆਂ ਨੇ ਰਿਹਰਸਲਾਂ ਚੱਲ ਰਹੀਆਂ ਨੇ ਕੱਲ ਫੁੱਲ ਡਰੈਸ ਰਿਹਰਸਲ ਵੀ ਆਪਾਂ ਰੱਖੀ ਹੋਈ ਹੈ ਸਟੇਡੀਅਮ ਦੇ ਵਿੱਚ ਔਰ ਵਕ ਵਕ ਦਿਨਾਂ ਦਾ ਜਿਹੜਾ ਹੈਗਾ ਆਪਾਂ ਵਕ ਵਕ ਡੋਮਿਨੇਸ਼ਨ ਐਕਸਰਸਾਈਜ਼ਸ ਕਰ ਰਹੇ ਹੈਗੇ ਆਂ ਕੁਝ ਬੱਸ ਸਟੈਂਡ ਰੇਲਵੇ ਸਟੇਸ਼ਨ ਆਪਾਂ ਸਰਚ ਕਰਵਾਏ ਸੀ ਕਿ ਮਾੜੇ ਅਨਸਰਾਂ ਦੀ ਚੈਕਿੰਗ ਸਾਡੀ ਜਿਹੜੀ ਹੈ ਲਗਾਤਾਰ ਡੇਲੀ ਬੇਸਿਸ ਤੇ ਚੱਲਦੀ ਪਈ ਹੈ ਉਸੇ ਸਿਲਸਿਲੇ 'ਚ ਅੱਜ ਆਪਾਂ ਸ਼ਹਿਰ ਜਿਹੜੇ ਹੈ ਕਿੰਨੇ ਜਿੰਨੇ ਵੀ ਆਪਣੇ ਜ਼ਿਲ੍ਹੇ ਆਪਾਂ ਹਰ ਜਗ੍ਹਾ ਤੇ ਫਲੈਗ ਮਾਰਚ ਕੰਡਕਟ ਕਰਕੇ ਜਿਹੜਾ ਹੈਗਾ ਡੋਮਿਨੇਸ਼ਨ ਕਰ ਰਹੇ ਹੈਗੇ ਆ ਅੱਜ ਇੱਥੇ ਕਰੀਬ ਆਪਾਂ 60 ਦੇ ਕਰੀਬ ਜਿਹੜੇ ਬੰਦੇ ਹੈਗੇ ਨੇ ਉਹਨਾਂ ਨੂੰ ਲੈ ਕਰਕੇ ਲੇਡੀ ਫੋਰਸ ਵੀ ਉਹਦੇ ਨਾਲ ਸ਼ਾਮਿਲ ਹੈਗੀ ਹੈ ਇੱਕ ਰੂਟ ਬਣਾਇਆ ਹੈਗਾ ਉਸ ਰੂਟ ਨੂੰ ਕਵਰ ਕਰਦੇ ਹੋਏ ਜਿੰਨੇ ਵੀ ਰਸਤੇ 'ਚ ਲੋਕ ਆਉਣ ਕੇ ਸ਼ੱਕੀ ਪਰਚਾਉਂਦੇ ਹੈਗੇ ਸ਼ੱਕੀ ਮਹਿਲਾਵਾਂ ਆਉਂਦੀਆਂ ਕਿ ਇਹਨੇ ਵਹੀਕਲ ਕੋਈ ਆਉਂਦਾ ਹੈਗਾ ਕੋਈ ਅਬੰਡਨਡ ਵਹੀਕਲ ਹੈਗਾ ਉਹਨੂੰ ਸਰਚ ਕਰਦੇ ਹੋਏ ਆ ਜਾਵਾਂਗੇ ਮਾਰਕੀਟ ਏਰੀਆ 'ਚ ਡੋਮਿਨੇਸ਼ਨ ਕਰਾਂਗੇ ਇੱਥੇ ਮੈਂ ਤੁਹਾਡੇ ਰਾਹੀਂ ਲੋਕਾਂ ਨੂੰ ਵੀ ਇੱਕ ਮੈਸੇਜ ਦੇਣਾ ਚਾਹੁੰਦਾ ਹੈਗਾ ਕਿ ਜਿਹੜੇ ਨੈਸ਼ਨ ਮਾਰੇ ਅਨਸਰਾਂ ਦੀ ਹਟ ਲਿਸਟ ਤੇ ਹੁੰਦੇ ਹੈਗੇ ਨੇ ਤੇ ਤੁਸੀਂ ਵੀ ਆਪਣੇ ਜਿਹੜੇ ਅੱਖ ਤੇ ਕੰਨ ਖੁੱਲੇ ਰੱਖੋ ਕੋਈ ਵੀ ਸ਼ੱਕੀ ਚੀਜ਼ ਤੁਹਾਨੂੰ ਨਜ਼ਰ ਆਂਦੀ ਹੈ ਸੁਣਾਈ ਦਿੰਦੀ ਹੈ ਦਿਸਦੀ ਹੈਗੀ ਹੈ ਤੁਸੀਂ ਸੰਤੂ ਜਿਹੜਾ ਹੈਗਾ ਚਾਹੇ 112 ਤੇ ਕਾਲ ਕਰਕੇ ਚਾਹੇ ਸਾਡੇ ਕੰਟਰੋਲ ਰੂਮ ਤੇ ਕਾਲ ਕਰਕੇ ਸਾਡੇ ਨੰਬਰਾਂ ਤੇ ਕਾਲ ਕਰਕੇ ਤੁਸੀਂ ਇਨਫਾਰਮੇਸ਼ਨ ਸਾਂਝੀ ਕਰ ਸਕਦੇ ਹੋ ਤੁਸੀਂ ਜਿਹਦੇ ਸਾਡੇ ਨਾਲੰਨੇ ਹੋ ਤੇ ਸਾਡੇ ਜਿਹੜੀ ਹੈਗੀ ਫੋਰਸ ਮਲਟੀਪਲਾਇਰ ਹੋ ਜਾਂਦਾ ਹੈਗਾ ਔਰ ਜਿੰਨੀ ਸਾਡੀ ਫੋਰਸ ਹੈਗੀ ਉਹਦੇ ਕਰੀਬ ਆਪਾਂ 100 ਗੁਣਾ ਜਿਹੜਾ ਹੈਗਾ ਉਹ ਵਰਕ ਕਰ ਸਕਦੇ ਹੈਗੇ ਆ ਤੇ ਮੈਂ ਤੁਹਾਡੇ ਲਈ ਸਾਰਿਆਂ ਨੂੰ ਇਹ ਕਹਿਣਾ ਚਾਹੁੰਗਾ ਕਿ ਸਾਰੇ ਰਲ ਕੇ ਜਿਹੜਾ ਹੈਗਾ ਆਪਣੇ ਦੇਸ਼ ਦਾ ਜਿਹੜਾ ਫੈਸਟੀਵਲ ਹੈਗਾ ਨੈਸ਼ਨਲ ਫੈਸਟੀਵਲ ਹੈਗਾ ਉਹਨੂੰ ਚੰਗੀ ਤਰੀਕੇ ਦੇ ਨਾਲ ਮਨਾਈਏ ਔਰ ਵਧੀਆ ਤਰੀਕੇ ਦੇ ਨਾਲ ਬਿਨਾਂ ਕਿਸੇ ਅਣਸਖਾਵੀ ਘਟਨਾ ਦੇ ਨੂੰ ਜਿਹੜਾ ਹੈਗਾ ਪੂਰਾ ਕਰੀਏ ਸਰ ਡਿਸਟ੍ਰਿਕਟ ਦੇ ਕਿਸੇ ਵੀ ਤਰ੍ਹਾਂ ਦਾ ਕੋਈ ਥ੍ਰੈਟ ਤਾਂ ਨਹੀਂ ਹੈਗਾ ਇਸ ਨੂੰ ਲੈ ਕੇ ਨਹੀਂ ਨਹੀਂ ਕੋਈ ਵੀ ਥ੍ਰੈਟ ਪਰਸਪੈਕਸ਼ਨ ਨਹੀਂ ਹੈਗਾ ਜਨਰਲ ਜਿਹੜਾ ਹੈਗਾ ਆਪਾਂ ਜੋ ਰੂਟੀਨ ਵਿੱਚ ਕਰਦੇ ਹੈਗੇ ਆਂ ਔਰ ਜਿਹੜੇ ਨੈਸ਼ਨਲ ਫੈਸਟੀਵਲਸ ਨੂੰ ਸਾਨੂੰ ਹਮੇਸ਼ਾ ਰਹਿੰਦਾ ਹੈਗਾ ਕਿ ਕੋਈ ਲੋਕ ਟਾਰਗੇਟ ਕਰਨ ਦੀ ਕੋਸ਼ਿਸ਼ ਕਰਦੇ ਵੀ ਹੈਗੇ ਨੇ ਉਸੇ ਸਿਲਸਿਲੇ ਨੂੰ ਧਿਆਨ ਵਿੱਚ ਰੱਖਦੇ ਹੋਏ ਆਪਾਂ ਡੋਮਿਨੇਸ਼ਨ ਕਰਦੇ ਰਹੇ ਆਂ ਔਰ ਕਰਦੇ ਰਾਂ